ਅੱਜ ਆਜ਼ਾਦੀ ਦਿਵਸ ਦੇ ਮੌਕੇ ਤੇ ਕਿਸਾਨ ਜਥੇਬੰਦੀ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਵਿੱਚ ਸੈਂਕੜੇ ਟਰੈਕਟਰ ਸ਼ਾਮਿਲ ਹੋਏ। ਇਹ ਕਾਫਿਲਾ ਗੁਰਦੁਆਰਾ ਦਮਦਮਾ ਸਾਹਿਬ ਤੋਂ ਆਰੰਭ ਹੋ ਕੇ ਦੋਰਾਹਾ ਬਾਜ਼ਾਰ ਚੋਂ ਹੁੰਦਾ ਹੋਇਆ ਮਾਛੀਵਾੜਾ ਸਾਹਿਬ ਲਈ ਰਵਾਨਾ ਹੋਇਆ। ਇਸ ਮੌਕੇ ਨਵੇਂ ਬਣੇ ਕਾਨੂੰਨਾਂ ਦੀਆਂ ਕਾਪੀਆਂ ਨੂੰ ਵੀ ਸਾੜਿਆ ਗਿਆ।
ਗੁਰਜੀਤ ਜੀ, ਅੱਜ ਤੁਸੀਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੋਂ ਇੱਕ ਟਰੈਕਟਰ ਮਾਰਚ ਕੱਢ ਰਹੇ ਹੋ, ਕਿਸ ਸੰਬੰਧ 'ਚ?
ਇੱਕ ਨਾ ਜਿਵੇਂ ਪਹਿਲਾਂ ਖੇਤੀਬਾੜੀ ਵਾਸਤੇ ਤਿੰਨ ਕਾਲੇ ਕਾਨੂੰਨ ਆਏ ਸੀ, ਉਸੇ ਤਰ੍ਹਾਂ ਜਿਹੜਾ ਇਹਨਾਂ ਨੇ ਹੁਣ ਇੱਕ ਆਪਣੇ ਆਮ ਜਨਤਾ ਵਾਸਤੇ ਇੱਕ ਤਿੰਨ ਕਾਲੇ ਕਾਨੂੰਨ ਆਏ ਆ, ਜਿਹੜੇ BNS, BNSS ਔਰ BSA, ਜਿਹੜੇ ਤਿੰਨ ਕਾਨੂੰਨ ਆਏ ਨੇ। ਇਹਦੇ ਤਹਿਤ ਸਾਡਾ ਮੇਨ ਮਕਸਦ 15 ਅਗਸਤ ਤੇ ਰੱਖਣ ਦਾ ਵੀ ਸਾਡੀ ਜਿਹੜੀ ਆਜ਼ਾਦੀ ਹੈ, ਉਹ ਸੈਂਟਰ ਸਰਕਾਰ, BJP ਸਰਕਾਰ ਖੋਹਣ ਜਾ ਰਹੀ ਹੈ। ਔਰ ਉਸ ਦੇ ਸੰਬੰਧ ਦੇ ਵਿੱਚ ਅਸੀਂ ਇਹ ਆਪਣਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਇਹ ਹਰੇਕ ਆਮ ਇਨਸਾਨ ਵਾਸਤੇ ਬਹੁਤ ਘਾਤਕ ਕਾਨੂੰਨ ਆਏ ਹਨ, ਉਹਦੇ ਵਾਸਤੇ ਅਸੀਂ ਇਹ ਇੱਕ ਜਾਗਰੂਕ ਆਪਣਾ ਟਰੈਕਟਰ ਮਾਰਚ ਕੱਢਣ ਜਾ ਰਹੇ ਹਾਂ।
ਗੁਰਜੀਤ ਜੀ, ਗੱਲ ਕਰਦੇ ਹਾਂ ਇਹਨਾਂ ਕਾਨੂੰਨਾਂ ਬਾਰੇ, ਥੋੜਾ ਜਿਹਾ ਵਿਸਤਾਰ ਚ ਦੱਸ ਸਕਦੇ ਹੋ ਕਿ ਕੀ ਨੁਕਸਾਨਦੇਹ ਹੈ ਇਹ ਲੋਕਾਂ ਲਈ?
ਜਿਸ ਤਰ੍ਹਾਂ ਮੰਨ ਲਓ ਪਹਿਲਾਂ ਕਿਤੇ ਕੋਈ ਜ਼ਰੂਰਤ ਪੈਂਦੀ ਸੀ ਤਾਂ ਜੇ ਮੰਨ ਲਓ 144 ਧਾਰਾ ਲਾਉਣੀ ਹੈ ਤਾਂ ਉਹਦੀ ਪਰਮਿਸ਼ਨ DC ਤੋਂ ਲੈਣੀ ਪੈਂਦੀ ਸੀ। DC ਉਹਦੀ ਪਰਮਿਸ਼ਨ ਦਿੰਦਾ ਸੀ ਤੇ 144 ਧਾਰਾ ਲੱਗਦੀ ਸੀ। ਅੱਜ ਉਹ ਬਦਲ ਕੇ ਤਹਿਸੀਲਦਾਰ ਔਰ DSP ਤੱਕ ਆ ਗਈ। ਔਰ ਜੇ ਕਿਸੇ ਦੇ ਉੱਪਰ ਸ਼ੱਕ ਹੈ, ਉਸ ਨੂੰ ਆਦਮੀ ਨੂੰ ਪ੍ਰਸ਼ਾਸਨ ਚੱਕ ਸਕਦਾ ਆ ਔਰ ਉਹਦੇ ਉੱਪਰ ਤਸ਼ੱਦਦ ਕਰਕੇ ਉਹਦੇ ਕੋਲੋਂ ਆਪਣਾ ਕੁਝ ਵੀ ਮਨਵਾਇਆ ਜਾ ਸਕਦਾ, ਔਰ ਜਿਸ ਦਾ ਬਹੁਤ ਵੱਡਾ ਖਤਰਾ ਆਮ ਲੋਕਾਂ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਬਤ ਹੋਊਗਾ।
ਗੁਰਜੀਤ ਜੀ, ਇਹ ਜਿਹੜਾ ਤੁਹਾਡਾ ਕਾਫਲਾ ਇੱਥੋਂ ਚੱਲਣਾ ਦੋਰਾਹੇ ਪਿੰਡ ਤੋਂ, ਇਹ ਕਿੱਥੇ ਤੱਕ ਪਹੁੰਚਣਾ ਹੈ?
ਇਹ ਇੱਥੋਂ ਦੋਰਾਹੇ ਪਿੰਡ ਤੋਂ ਸ਼ੁਰੂ ਹੋ ਕੇ ਪਹਿਲਾਂ ਨੀਲੋ ਪੁਲ ਦੇ ਉੱਪਰ ਸਾਡਾ ਇੱਕ ਕਾਫਲਾ ਹੋਰ ਆਪਣਾ ਖੜਾ ਆ, ਤਕਰੀਬਨ 100-150 ਟਰੈਕਟਰ ਸਾਡਾ ਉੱਥੇ ਖੜਾ ਆ। ਉਸ ਤੋਂ ਬਾਅਦ ਸਮਰਾਲੇ 100 ਦੇ ਕਰੀਬ ਟਰੈਕਟਰ ਸਾਡਾ ਖੜਾ, ਸਮਰਾਲੇ ਪਹੁੰਚਾਂਗੇ। ਸਮਰਾਲੇ ਤੋਂ ਅਸੀਂ ਮਾਛੀਵਾੜਾ ਸਾਹਿਬ ਹੋ ਕੇ ਗੁਰਦੁਆਰਾ ਚਰਨ ਕਮਲ ਸਾਹਿਬ ਜਾ ਕੇ ਸਮਾਪਤ ਕਰਾਂਗੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗੇ ਵੀ ਇਹ ਆਪਣਾ ਜਿਹੜੇ ਕਾਨੂੰਨ ਆਏ ਨੇ, ਇਕੱਲੇ ਕਿਸਾਨਾਂ ਵਾਸਤੇ ਨਹੀਂ ਆਏ, ਬਹੁਤ ਘਾਤਕ ਕਾਨੂੰਨ ਆਮ ਲੋਕਾਂ ਵਾਸਤੇ ਆਏ ਨੇ ਔਰ ਜਾਗਰੂਕ ਹੋਣ ਔਰ ਸਰਕਾਰ ਦੇ ਵਿਰੁੱਧ ਆਵਾਜ਼ ਉਠਾਉਣ। ਪੂਰੇ ਦੇਸ਼ ਵਿੱਚ ਇਹ ਆਵਾਜ਼ ਉੱਠੂਗੀ ਤੇ ਇਹ ਕਾਨੂੰਨ ਰੱਦ ਹੋਣਗੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਮ ਲੋਕਾਂ ਦਾ ਜਿਉਣਾ ਬਹੁਤ ਔਖਾ ਹੋ ਜਾਊਗਾ। ਸਾਨੂੰ ਕੋਈ ਵੀ ਧਰਨਾ ਮੁਜ਼ਾਹਰਾ ਕਰਨ ਦਾ ਹੱਕ ਵੀ ਸਾਡੇ ਹੱਥੋਂ ਨਿਕਲ ਜਾਊਗਾ ਔਰ ਪ੍ਰਸ਼ਾਸਨ ਸਾਡੇ ਉੱਪਰ ਬਹੁਤ ਧੱਕਾ ਕਰਕੇ ਆਪਣੀਆਂ ਮੰਗਾਂ ਮਨਵਾ ਸਕਦਾ।
ਅਕਸਰ ਹੀ ਮਤਲਬ ਜਥੇਬੰਦੀਆਂ ਵੱਲੋਂ ਬੜੇ ਅੰਦੋਲਨ ਕੀਤੇ ਜਾਂਦੇ ਨੇ, ਰੋਸ ਮੁਜ਼ਾਹਰੇ ਵੀ ਕੀਤੇ ਜਾਂਦੇ ਨੇ ਤੇ ਅੱਜ 15 ਅਗਸਤ ਆਜ਼ਾਦੀ ਦਿਵਸ ਦੇ ਮੌਕੇ ਤੇ ਤੁਸੀਂ ਟਰੈਕਟਰਾਂ ਦਾ ਇੱਕ ਕਾਫਲਾ ਲੈ ਕੇ ਜਾ ਰਹੇ ਹੋ, ਬਹੁਤ ਲੰਬਾ ਕਾਫਲਾ ਹੈ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਕਾਨੂੰਨ ਤੇ ਵੱਡਾ ਸਵਾਲ ਖੜਾ ਕੀਤਾ, ਕੀ ਕਹਿਣਾ ਚਾਹੋਗੇ?
ਸਰ, ਅੱਜ ਜਿਹੜਾ ਆਪਣਾ ਟਰੈਕਟਰ ਮਾਰਚ ਕੱਢਣ ਜਾ ਰਹੇ ਹਾਂ, ਆਜ਼ਾਦੀ ਦਿਹਾੜੇ ਤੇ ਜ਼ਰੂਰ ਕੱਢਣ ਜਾ ਰਹੇ ਹਾਂ, ਕਿਉਂਕਿ ਲੋਕਾਂ ਦੀ ਜਿਹੜੀ ਸਰਕਾਰ ਹੈ, ਭਾਜਪਾ ਸਰਕਾਰ ਆ, ਆਜ਼ਾਦੀ ਖੋਹਣ ਜਾ ਰਹੀ ਹੈ। ਤਿੰਨ ਕਾਨੂੰਨ ਜਿਹੜੇ ਪਹਿਲਾਂ ਕਾਲੇ ਕਾਨੂੰਨ ਲੈ ਕੇ ਆਏ ਸੀ, ਅੱਜ ਫੇਰ ਤਿੰਨ ਕਾਲੇ ਕਾਨੂੰਨ ਸੰਸਦ 'ਚ ਪਾਸ ਕਰ ਚੁੱਕੀ ਹੈ। ਤੁਸੀਂ ਇਹ ਦੇਖੋ, ਉਹਨਾਂ ਦੇ ਨਾਮ ਨੇ BSA, BNS, BNSS। ਦੇਖੋ, ਤੁਸੀਂ ਇਹ ਦੇਖੋ, ਜਦੋਂ ਭਾਜਪਾ ਸਰਕਾਰ, ਮੋਦੀ ਕਹਿੰਦਾ ਸੀ 400 ਪਾਰ, 400 ਪਾਰ, ਤਾਂ ਉਹ 400 ਪਾਰ ਤਾਂ ਨਹੀਂ ਹੋਏ, ਕਿਉਂਕਿ ਕਿਸਾਨਾਂ ਦੇ ਜਿਹੜੇ ਹਾਲਾਤ ਦੇਖ ਕੇ ਦੇਸ਼ ਨੇ ਉਹਨਾਂ ਨੂੰ ਨਕਾਰਿਆ ਤੇ ਅਖੀਰ ਉਹਨਾਂ ਨੂੰ ਸਰਕਾਰ ਬਣਾਉਣ ਵਾਸਤੇ ਛੋਟੀਆਂ ਪਾਰਟੀਆਂ ਦੀ ਮਦਦ ਮੰਗਣੀ ਪਈ। ਤਾਂ ਜਿੱਦਣ ਇਹ ਕਾਨੂੰਨ ਪਾਸ ਕੀਤੇ ਆ, ਤਾਂ ਉਦੋਂ ਇਹਨਾਂ ਨੇ 144 ਜਿਹੜੇ MP ਸੀ ਉਹਨਾਂ ਨੂੰ ਬਾਹਰ ਕੀਤਾ ਤੇ 2/3 ਮੈਜੋਰਟੀ ਨਾਲ ਇਹ ਕਾਨੂੰਨ ਪਾਸ ਕੀਤੇ ਗਏ ਆ। ਇਹ ਕਾਨੂੰਨ ਬੜੇ ਘਾਤਕ ਆ। ਆਮ ਨਾਗਰਿਕ ਦੀ ਆਜ਼ਾਦੀ ਖੋਹੀ ਗਈ ਹੈ। ਦੇਖੋ ਤੁਸੀਂ ਅੱਜ ਇੱਕ ਮੈਂ ਛੋਟੀ ਉਦਾਹਰਨ ਦੇ ਦਿੰਦਾ ਵੀ ਅੱਜ ਜੇ ਕਿਸੇ ਤੇ FIR ਹੁੰਦੀ ਆ ਤਾਂ ਉਹਦਾ ਜਿਹੜੀ ਆਪਣਾ ਕਮ ਸੇ ਕਮ ਮੈਜਿਸਟ੍ਰੇਟ ਤੋਂ, ਜੁਡੀਸ਼ੀਅਲ ਮੈਜਿਸਟ੍ਰੇਟ ਤੋਂ ਉਹਨਾਂ ਨੂੰ ਆਪਣਾ ਹੈਗਾ ਵਾ ਮਿਲਦਾ ਆ, ਉੱਥੋਂ ਆਪਣਾ ਰਿਮਾਂਡ ਮਿਲਦਾ ਆ। ਤੇ ਅੱਜ ਜਿਹੜੇ ਇਹ ਕਾਨੂੰਨਾਂ ਦੇ ਮੁਤਾਬਕ SHO ਤਹਿਸੀਲਦਾਰ ਤੋਂ ਵੀ ਜਿਹੜੇ ਹੈਗਾ ਉਹ ਰਿਮਾਂਡ ਲੈ ਸਕਦਾ। ਦੱਸੋ, ਤਹਿਸੀਲਦਾਰ ਦੀ ਐਡਾ ਅਹੁਦਾ ਨਹੀਂ ਹੈਗਾ ਵੀ ਉਹ ਰਿਮਾਂਡ ਦੇ ਸਕੇ। ਤਾਂ ਹੋਰ ਵੀ ਇਹ ਕਾਨੂੰਨ ਦੀਆਂ ਬੜੀਆਂ ਖਾਮੀਆਂ ਤੇ ਦੇਸ਼ ਦੀ ਆਜ਼ਾਦੀ ਨੂੰ ਖਤਰਾ ਹੈ, ਲੋਕਾਂ ਦੀ ਆਜ਼ਾਦੀ ਨੂੰ ਖਤਰਾ ਹੈ।
ਵੀਰ ਜੀ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਇਹ ਕਾਨੂੰਨ ਬੜੇ ਘਾਤਕ ਨੇ, ਇਸ ਤੋਂ ਪਹਿਲਾਂ ਕਿਸਾਨੀ ਅੰਦੋਲਨ ਲਗਾਤਾਰ ਚੱਲ ਰਿਹਾ, ਅੱਜ ਵੀ ਬਾਰਡਰ ਬੰਦ ਹੈ ਤੇ ਹੁਣ ਇੱਕ ਨਵਾਂ ਸਿਲਸਿਲਾ ਸ਼ੁਰੂ ਹੋਣ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ ਕਿ ਕਿੱਥੇ ਤੱਕ ਜਾ ਕੇ ਰੁਕੇਗਾ ਇਹ?
ਸਰ, ਇਹ ਤਾਂ ਜਿਵੇਂ ਲੋਕ ਕਹਿੰਦੇ ਸੀ ਪਹਿਲਾਂ ਵੀ ਡਿਕਟੇਟਰਸ਼ਿਪ ਵੱਲ ਸਰਕਾਰ ਜਾ ਰਹੀ ਹੈ, ਜਿਹੜਾ ਮੋਦੀ ਸਰਕਾਰ ਹੈ ਡਿਕਟੇਟਰਸ਼ਿਪ ਵੱਲ ਜਾ ਰਹੀ ਹੈ, ਤੇ ਲੋਕਾਂ ਨੂੰ ਅਸੀਂ ਅਗਾਹ ਕਰਨਾ ਚਾਹੁੰਦੇ ਹਾਂ। ਅੱਜ ਸਾਡਾ ਇਹ ਮਾਰਚ ਕੱਢਣ ਦਾ ਮੇਨ ਮੋਟਿਵ ਹੀ ਇਹੀ ਆ ਵੀ ਲੋਕਾਂ ਨੂੰ ਇਹਨਾਂ ਕਾਨੂੰਨਾਂ ਬਾਰੇ ਦੱਸਣਾ, ਇਹਨਾਂ ਕਾਨੂੰਨਾਂ ਬਾਰੇ, ਘਾਤਕ ਕਾਨੂੰਨਾਂ ਬਾਰੇ ਦੱਸਣਾ, ਜੋ ਲੋਕ ਆਪਣੇ ਜਿਹੜੇ ਹੈਗੇ ਆ ਇਹਨਾਂ ਕਾਨੂੰਨਾਂ ਦਾ ਵਿਰੋਧ ਕਰ ਸਕਣ।